ਸਾਧ ਸੰਗਤ ਜੀ, ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕੀਤਾ, ਕਈ ਵੀਰ ਇਹ ਸ਼ੰਕਾ ਕਰਦੇ ਨੇ ਕਿ ਮੰਨ ਲਓ ਵੀ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਰੂਪ ਲਗਵਾ ਦਿੱਤਾ, ਪਰ ਕੀ ਇਹ ਕਹਿ ਸਕਦੇ ਹੋ ਵੀ ਇਹ ਅਸਲੀ ਗੁਰੂ ਸਾਹਿਬ ਜੀ ਦਾ ਫੋਟੋ ਹੈ? ਸਾਧ ਸੰਗਤ ਜੀ, ਉਸ ਸ਼ੰਕੇ ਨੂੰ ਨਿਵਰਤ ਕਰਦੀ ਹੈ ਆਹ Sakhi, ਜਿਹੜੀ ਕਿ ਸਾਡੇ ਸਿੱਖ ਇਤਿਹਾਸ ਵਿੱਚ ਹੈ। ਜਿਸ ਵੇਲੇ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨਾ ਸਾਹਿਬ ਵਿੱਚ ਆਪਣੇ ਚੋਜ ਕਰ ਰਹੇ ਸਨ, ਉਸ ਵੇਲੇ ਇੱਕ ਚੋਜ, ਉਹਨਾਂ ਦੇ ਬਹੁਤ ਸਾਰੇ ਚੋਜਾਂ ਵਿੱਚੋਂ ਇਹ ਵੀ ਇਤਿਹਾਸ ਵਿੱਚ ਦਰਜ ਹੈ ਕਿ Pandit Shiv Dutt ਪਟਨਾ ਸਾਹਿਬ ਦੇ ਰਹਿਣ ਵਾਲੇ, ਜਿਹੜੇ ਕਿ ਹਰ ਰੋਜ਼ ਗੰਗਾ ਨਦੀ ਤੇ ਇਸ਼ਨਾਨ ਕਰਕੇ ਤੇ ਉਹਦੇ ਕਿਨਾਰੇ ਬੈਠ ਕੇ ਆਪਣੇ ਸਾਹਮਣੇ ਸ੍ਰੀ ਰਾਮਚੰਦਰ ਜੀ ਮਹਾਰਾਜ ਦਾ ਸਰੂਪ ਰੱਖ ਕੇ ਤੇ ਉਸ ਸਰੂਪ ਦਾ ਧਿਆਨ ਧਰਿਆ ਕਰਦੇ ਸਨ। ਹੁਣ ਇੱਥੇ ਇਤਿਹਾਸ ਵਿੱਚ ਇਹ Sakhi ਦਰਜ ਹੈ ਤੇ ਉਹਦੇ ਇਸ ਧਿਆਨ ਨੂੰ ਫਲ ਵੀ ਲੱਗਿਆ। ਜੇ ਤੇ ਫਲ ਨਾ ਲੱਗਿਆ ਹੋਵੇ ਤਾਂ ਅਸੀਂ ਕਹਾਂਗੇ ਵੀ ਪਖੰਡ ਕਰਦਾ ਸੀ, ਪਰ ਨਹੀਂ, ਉਹਦਾ ਧਿਆਨ ਜੋ ਮੂਰਤ ਦਾ ਧਿਆਨ ਧਰਦਾ ਸੀ ਉਹਨੂੰ ਪਖੰਡ ਨਹੀਂ ਕਿਹਾ ਜਾ ਸਕਦਾ, ਉਹਨੂੰ ਸੱਚਾ ਧਿਆਨ, ਉਹਨੂੰ ਸੱਚੀ ਪੂਜਾ ਤਾਂ ਕਿਹਾ ਜਾ ਸਕਦਾ ਕਿਉਂਕਿ ਉਹਦੇ ਉਸ ਧਿਆਨ ਨੂੰ, ਉਹਦੀ ਉਸ ਪੂਜਾ ਨੂੰ ਫਲ ਲੱਗ ਗਿਆ। ਪਰ ਜੇ ਉਦੋਂ ਪੁੱਛਣਾ ਹੋਏ ਵੀ ਰਾਮਚੰਦਰ ਜੀ ਮਹਾਰਾਜ ਤੇ ਤ੍ਰੇਤੇ ਯੁੱਗ ਵਿੱਚ ਹੋਏ ਸਨ, ਤੇ ਜਿਹੜੀ ਫੋਟੋ Pandit Shiv Dutt ਦੇ ਪਾਸ ਉਸ ਵੇਲੇ ਸੀ, ਕੀ ਉਹ ਫੋਟੋ ਅਸਲੀ ਸੀ ਰਾਮਚੰਦਰ ਜੀ ਮਹਾਰਾਜ ਦੀ? ਕੀ ਉਹ ਕੈਮਰੇ ਨਾਲ ਖਿੱਚੀ ਹੋਈ ਸੀ? ਸਾਧ ਸੰਗਤ ਜੀ, Pandit Shiv Dutt ਨੇ ਰਾਮਚੰਦਰ ਜੀ ਮਹਾਰਾਜ ਦੀ ਫੋਟੋ ਰੱਖੀ ਹੋਈ ਸੀ, ਪਰ ਰਾਮਚੰਦਰ ਜੀ ਤੇ ਤ੍ਰੇਤੇ ਯੁੱਗ ਵਿੱਚ ਹੋਏ ਸਨ। Pandit Shiv Dutt ਨੇ ਜਿਹੜੀ ਫੋਟੋ ਰੱਖੀ ਸੀ, ਕੀ ਉਹ ਫੋਟੋ ਸਹੀ ਸੀ ਜਾਂ ਗਲਤ ਸੀ? ਕੀ ਇਹਦੇ ਬਾਰੇ ਅਸੀਂ ਸੋਚ ਸਕਦੇ ਹਾਂ? ਨਹੀਂ, ਸਾਡੇ ਵਿੱਚੋਂ ਕਿਸੇ ਨੂੰ ਪਤਾ ਨਹੀਂ ਵੀ ਉਹ ਫੋਟੋ ਸਹੀ ਸੀ ਜਾਂ ਗਲਤ ਸੀ। ਇਹ Pandit Shiv Dutt ਨੂੰ ਵੀ ਪਤਾ ਨਹੀਂ ਹੋਏਗਾ ਕਿ ਜੋ ਰਾਮ ਮੈਂ ਆਪਣੇ ਅੱਖਾਂ ਦੇ ਵਿੱਚ ਜੋ ਚਿੰਨ੍ਹ ਚੱਕਰ ਰਾਮਚੰਦਰ ਜੀ ਦਾ ਚਿੱਤਰਿਆ ਹੋਇਆ, ਜਾਂ ਜੋ ਚਿੱਤਰੀ ਹੋਈ ਤਸਵੀਰ ਮੇਰੇ ਸਾਹਮਣੇ ਪਈ ਹੈ ਜਿਸ ਨੂੰ ਮੈਂ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ, ਇਹ Pandit Shiv Dutt ਨੂੰ ਵੀ ਪਤਾ ਨਹੀਂ ਸੀ ਕਿ ਸਹੀ ਹੈ, ਲੇਕਿਨ ਉਹਦੇ ਮਨ ਨੇ ਮੰਨਿਆ ਹੋਇਆ ਸੀ ਵੀ ਸਹੀ ਹੈ। ਉਹਦੇ ਮਨ ਨੇ ਇਹ ਵਿਸ਼ਵਾਸ ਕਰ ਲਿਆ ਸੀ ਕਿ ਅਸਲੀ ਰਾਮਚੰਦਰ ਜੀ ਇਹੋ ਹੀ ਨੇ। ਬਸ ਗੱਲ ਡਿਪੈਂਡ ਕਰਦੀ ਹੈ, ਨਿਰਭਰ ਕਰਦੀ ਹੈ ਤੁਹਾਡੇ ਮਨ ਦੇ ਵਿਸ਼ਵਾਸ ਤੇ। ਜਿਵੇਂ ਕਿ ਧੰਨੇ ਦਾ ਵਿਸ਼ਵਾਸ ਪਰਪੱਕ ਹੋ ਗਿਆ ਪੱਥਰ ਤੇ, ਜਿਵੇਂ ਕਿ ਨਾਮਦੇਵ ਜੀ ਦਾ ਵਿਸ਼ਵਾਸ ਪਰਪੱਕ ਹੋ ਗਿਆ ਪੱਥਰ ਦੀ ਮੂਰਤੀ ਤੇ, ਵਿਸ਼ਵਾਸ ਨੂੰ ਫਲ ਲੱਗਦਾ ਤੇ ਉਸ ਵਿਸ਼ਵਾਸ ਨੇ ਰੱਬ ਪ੍ਰਗਟ ਕਰ ਦਿੱਤਾ। ਇਸੇ ਤਰ੍ਹਾਂ Pandit Shiv Dutt ਜਿਹੜਾ ਕਿ ਰਾਮਚੰਦਰ ਜੀ ਦੀ ਫੋਟੋ ਨੂੰ ਰੱਖ ਕੇ ਹਰ ਰੋਜ਼ ਉਹਦਾ ਧਿਆਨ ਧਰ ਕੇ ਬੈਠਦਾ ਹੈ ਤੇ ਕਹਿੰਦਾ ਰਾਮਚੰਦਰ ਜੀ ਕੁਝ ਖਾਣ ਪੀਣ ਵਾਲੀਆਂ ਚੀਜ਼ਾਂ ਰੱਖਦਾ ਵੀ ਆ ਕੇ ਭੋਗ ਲਾਓ ਤੇ ਮੇਰਾ ਆ ਪ੍ਰਸ਼ਾਦ ਪ੍ਰਵਾਨ ਕਰੋ। ਇੱਕ ਦਿਨ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਆਪਣੀ ਹਾਣੀਆਂ ਨਾਲ ਖੇਡਦੇ ਹੋਏ ਆਏ ਤੇ ਗੰਗਾ ਨਦੀ ਤੇ ਇਸ਼ਨਾਨ ਕੀਤਾ। ਪਹਿਲਾਂ ਵੀ ਕਈ ਵਾਰ ਪਾਣੀ ਉਛਾਲਦਿਆਂ ਨੇ Pandit Shiv Dutt ਦੇ ਉੱਤੇ ਪਾਣੀ ਪਾ ਦੇਣਾ, ਕਈ ਵਾਰ ਪਿੱਛੋਂ Pandit ਜੀ ਨੂੰ ਆ ਕੇ ਕਹਿਣਾ, Pandit ਜੀ ਝਾਤ, ਤੇ Pandit ਨੇ ਮਗਰ ਦੌੜਨਾ ਵੀ ਇਹ ਬੱਚੇ ਮੇਰੀ ਪੂਜਾ ਵਿੱਚ ਵਿਘਨ ਪਾ ਰਹੇ ਨੇ। Pandit ਨੇ ਮਗਰ ਦੌੜਨਾ ਤੇ ਗੁਰੂ ਸਾਹਿਬ ਜੀ ਨੇ ਭੱਜ ਜਾਣਾ। ਪਰ Pandit ਨੂੰ ਪਤਾ ਨਹੀਂ ਸੀ ਵੀ ਜਿਸ ਰੱਬ ਨੂੰ ਮੈਂ ਯਾਦ ਕਰਦਾ ਉਹ ਸਰਗੁਣ ਸਰੂਪ ਵਿੱਚ ਜਿਹੜਾ ਉਹਦਾ ਹੁਣ ਵਾਲਾ ਸਰੂਪ ਹੈ ਉਹ ਮੈਨੂੰ ਦਰਸ਼ਨ ਦੇਣ ਵਾਸਤੇ ਆਉਂਦਾ, ਪਤਾ ਨਹੀਂ ਸੀ। ਸਾਧ ਸੰਗਤ ਜੀ, ਤਾਂ Pandit Shiv Dutt ਨੇ ਇੱਕ ਦਿਨ ਮੰਨੋ, ਜਿਵੇਂ ਮੰਨ ਲਓ ਅੱਜ ਸੇਵਾ ਨੂੰ ਫਲ ਲੱਗਣ ਵਾਲਾ ਵੀ ਇਮਤਿਹਾਨ ਵਿੱਚੋਂ ਸਫਲ ਹੋ ਗਿਆ ਤੇ ਅੱਜ ਉਹਨੂੰ ਰਿਜ਼ਲਟ ਦੇਣਾ ਹੈ। ਉਸ ਦਿਨ ਗੁਰੂ ਸਾਹਿਬ ਜੀ ਆਏ ਤੇ Pandit Shiv Dutt ਦੇ ਸਾਹਮਣੇ ਜੋ ਖਾਣ ਪੀਣ ਵਾਲੀ ਸਮੱਗਰੀ ਰੱਖੀ ਸੀ ਉਹ ਚੁੱਕ ਕੇ ਲੈ ਗਏ, ਉਹਦੇ ਵਿੱਚੋਂ ਕੁਝ ਛਕ ਵੀ ਗਏ। ਤੇ Pandit Shiv Dutt ਮਗਰ ਦੌੜਿਆ। ਉਹਨੇ ਕਿਹਾ ਵੀ ਐਡਾ ਵੱਡਾ ਘੋਰ ਪਾਪ ਹੋ ਗਿਆ ਵੀ ਭਗਵਾਨ ਦੇ ਸਾਹਮਣੇ ਰੱਖੀ ਹੋਈ ਚੀਜ਼ ਇਹ ਬੱਚੇ ਲੈ ਗਏ ਚੁੱਕ ਕੇ, ਮਗਰ ਦੌੜਿਆ ਤੇ ਗੁਰੂ ਸਾਹਿਬ ਜੀ ਆਪਣੇ ਘਰ ਆ ਗਏ। ਉਸ ਦਿਨ Pandit Shiv Dutt ਨੂੰ ਇੰਨਾ ਗੁੱਸਾ ਆਇਆ ਕਿ ਅੱਜ ਗੁਰੂ ਸਾਹਿਬ ਜੀ ਦੇ ਪਿੱਛੇ ਘਰ ਆ ਗਏ। ਘਰ ਆ ਕੇ ਮਾਤਾ ਜੀ ਨੂੰ ਕਿਹਾ ਕਿ ਮਾਤਾ ਜੀ, ਅੱਜ ਤੱਕ ਮੈਂ ਤੁਹਾਨੂੰ ਦੱਸਿਆ ਨਹੀਂ, ਆ ਤੁਹਾਡੇ ਬੱਚੇ ਰੋਜ਼ ਮੇਰੀ ਪੂਜਾ ਵਿੱਚ ਵਿਘਨ ਪਾਉਂਦੇ ਨੇ ਤੇ ਅੱਜ ਤੇ ਇਹਨਾਂ ਨੇ ਘੋਰ ਪਾਪ ਕਰ ਦਿੱਤਾ, ਭਗਵਾਨ ਦੇ ਸਾਹਮਣੇ ਰੱਖੇ ਹੋਈ ਭੋਗ ਲਵਾਉਣ ਵਾਲੀ ਸਮੱਗਰੀ ਉਹ ਚੁੱਕ ਕੇ ਛਕ ਗਏ, ਆਪਣੇ ਬੱਚੇ ਨੂੰ ਰੋਕ ਲਓ। ਤਾਂ ਜਿਸ ਵੇਲੇ ਮਾਤਾ ਜੀ ਨੇ ਥੋੜਾ ਜਿਹਾ ਗੁੱਸੇ ਵਾਲਾ ਮੂੰਹ ਬਣਾ ਕੇ ਗੁਰੂ ਸਾਹਿਬ ਜੀ ਨੂੰ ਥੋੜਾ ਡਾਂਟਣਾ ਚਾਹਿਆ ਤਾਂ ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ, ਮਾਤਾ ਜੀ, Pandit ਜੀ ਪਹਿਲਾਂ ਤਾਂ ਮੈਨੂੰ ਬੁਲਾਉਂਦੇ ਰਹਿੰਦੇ ਨੇ ਤੇ ਜਦੋਂ ਮੈਂ ਜਾਂਦਾ ਹਾਂ ਉਸ ਵੇਲੇ ਮੇਰੇ ਮਗਰ ਦੌੜਦੇ ਨੇ, ਭੱਜਦੇ ਨੇ। ਪਿਆਰ ਸਹਿਤ ਕਹੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹ ਰੱਬ ਦੀਆਂ ਗੱਲਾਂ ਨੇ। ਜੇ ਕੋਈ ਸ਼ਰਧਾ ਤੇ ਪਿਆਰ ਦੀਆਂ ਅੱਖਾਂ ਦੇ ਨਾਲ ਦੇਖਣਾ ਚਾਹੇ ਜਾਂ ਮਨ 'ਚ ਪੈਦਾ ਕਰਕੇ ਉਹਨੂੰ ਯਾਦ ਕਰਨਾ ਚਾਹੇ ਤੇ ਇਹ ਤਰੀਕੇ ਨੇ ਜੋ ਮਹਾਂਪੁਰਸ਼ ਇਤਿਹਾਸ ਵਿੱਚੋਂ ਹੀ ਲੈ ਕੇ, ਗੁਰਬਾਣੀ ਵਿੱਚੋਂ ਹੀ ਲੈ ਕੇ ਸਾਨੂੰ ਜੁਗਤੀਆਂ ਦੱਸਦੇ ਨੇ ਵੀ ਰੱਬ ਦੇ ਨਾਲ ਮਨ ਕਿਵੇਂ ਜੋੜਿਆ ਜਾਂਦਾ। ਤੇ ਜਿਨ੍ਹਾਂ ਲੋਕਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੇ ਰੱਬ ਦੇ ਰਸਤੇ ਤੇ ਪੈਰ ਨਹੀਂ ਰੱਖਿਆ, ਉਹ ਕਹਿੰਦੇ ਵੀ ਮਨਮਤ ਹੈ, ਇਹ ਮਨਮਤ ਹੈ, ਇਹ ਗੁਰਮਤ ਤੋਂ ਬਾਹਰ ਦੀਆਂ ਗੱਲਾਂ ਨੇ। ਪਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਗੁਰਮਤ ਦੀਆਂ ਗੱਲਾਂ ਕੀ ਨੇ। ਸਾਧ ਸੰਗਤ ਜੀ, ਜਿਸ ਵੇਲੇ ਇਹ ਗੱਲ ਕਹੀ ਤਾਂ Pandit Shiv Dutt ਜੀ ਨੂੰ ਕੁਝ ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਮਨ ਨੂੰ ਸ਼ਾਂਤੀ ਜੀ ਪ੍ਰਾਪਤ ਹੋਈ। ਮਾਤਾ ਜੀ ਨੇ ਉਸ ਦਿਨ ਤੋਰ ਦਿੱਤਾ, Pandit ਜੀ ਕੋਈ ਗੱਲ ਨਹੀਂ, ਮੈਂ ਬੱਚਾ ਹੈ ਸਮਝਾਵਾਂਗੀ। ਸਾਧ ਸੰਗਤ, ਕੀ ਹੋਇਆ ਕਿ Pandit Shiv Dutt ਚਲਾ ਤੇ ਗਿਆ, ਲੇਕਿਨ ਜਿਵੇਂ ਗੁਰੂ ਸਾਹਿਬ ਜੀ ਨੇ ਮਨ ਖਿੱਚ ਲਿਆ ਹੁੰਦਾ, ਹੁਣ ਮਨ 'ਚ ਇੱਕ ਖਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਪੈਦਾ ਹੋ ਗਈ ਵੀ ਇਹ ਕੋਈ ਬੱਚਾ ਸਧਾਰਨ ਬੱਚਿਆਂ ਵਰਗਾ ਵੀ ਨਹੀਂ ਲੱਗਦਾ, ਇਹਦੀਆਂ ਗੱਲਾਂ ਬਾਤਾਂ ਵੀ ਜਿੰਨੀ ਇਹਦੀ ਉਮਰ ਹੈ ਉਹਦੇ ਮੁਤਾਬਕ ਮੇਲ ਨਹੀਂ ਖਾਂਦੀਆਂ, ਇਹ ਤੇ ਸਿਆਣੇ ਬਜ਼ੁਰਗਾਂ ਵਾਂਗੂ ਗੱਲਾਂ ਕਰ ਰਿਹਾ ਹੈ।
ਕੀ ਕਿਤੇ ਸੱਚਮੁੱਚ ਤੇ ਭਗਵਾਨ ਨਹੀਂ? ਇਸ ਤਰ੍ਹਾਂ ਦੇ ਕਈ ਸ਼ੰਕੇ, ਇਸ ਤਰ੍ਹਾਂ ਦੇ ਕਈ ਵਿਚਾਰ ਮਨ ਵਿੱਚ ਪੈਦਾ ਹੋ ਗਏ। ਅਗਲੇ ਦਿਨ Pandit Shiv Dutt ਜਿਸ ਵੇਲੇ ਉਸੇ ਹੀ ਸਥਾਨ ਤੇ ਜਾ ਕੇ ਆਪਣੇ ਨਿਤਨੇਮ ਵਿੱਚ ਬੈਠਾ ਤੇ ਉਸ ਮੂਰਤੀ ਨੂੰ ਸਾਹਮਣੇ ਰੱਖ ਕੇ ਜੁੜਿਆ, ਤੇ Pandit Shiv Dutt ਦੇ ਮਨ 'ਚ ਇੱਕ ਫੁਰਨਾ ਬਣ ਗਿਆ। Pandit Shiv Dutt ਕਹਿਣ ਲੱਗਿਆ ਵੀ ਇਹ ਰਾਮਚੰਦਰ ਮਹਾਰਾਜ, ਮੈਨੂੰ ਪਤਾ ਨਹੀਂ, ਆਪ ਜੀ ਤੇ ਹਰ ਯੁੱਗ ਵਿੱਚ ਹੀ ਆਉਂਦੇ ਰਹਿੰਦੇ ਹੋ, ਜਿਵੇਂ ਕਿ ਆਪ ਜੀ ਤ੍ਰੇਤੇ ਵਿੱਚ ਵੀ ਆਏ, ਦੁਆਪਰ ਵਿੱਚ ਵੀ ਆਏ, ਪਰ ਹੋ ਸਕਦਾ ਮੈਂ ਤੁਹਾਨੂੰ ਪਛਾਣ ਨਾ ਸਕਿਆ ਹੋਵਾਂ, ਤੁਸੀਂ ਕਲਯੁਗ ਵਿੱਚ ਵੀ ਆਏ ਹੋਵੋ, ਕਿਤੇ ਸ਼ਾਇਦ ਉਸ ਬਾਲਾ ਪ੍ਰੀਤਮ ਦੇ ਰੂਪ ਵਿੱਚ। ਜੇਕਰ ਸੱਚਮੁੱਚ ਹੀ ਤੁਸੀਂ ਉਹੀ ਹੋ ਤਾਂ ਉਹ ਬਾਲਾ ਪ੍ਰੀਤਮ ਮੈਨੂੰ ਆ ਕੇ ਤੁਹਾਡੇ ਇਸ ਰੂਪ ਵਿੱਚ ਦਰਸ਼ਨ ਦੇਵੇ। ਕਹਿੰਦੇ Pandit Shiv Dutt ਨੇ ਇਹੋ ਹੀ ਅਜੇ ਤੱਕ ਫੁਰਨਾ ਬਣਾਇਆ ਸੀ ਕਿ ਗੁਰੂ ਸਾਹਿਬ ਜੀ ਆਏ ਆਪਣੇ ਹਾਣੀਆਂ ਨਾਲ ਖੇਡਦੇ, Pandit Shiv Dutt ਜੀ ਦੀਆਂ ਅੱਖਾਂ ਖੁਲਾਉਣ ਵਾਸਤੇ ਕਿਹਾ, Pandit ਜੀ ਝਾਤ। ਜਿਸ ਵੇਲੇ ਇਹ ਕਿਹਾ ਤੇ Pandit ਨੇ ਇੱਕਦਮ ਜਦੋਂ ਗੁਰੂ ਸਾਹਿਬ ਜੀ ਵੱਲ ਤੱਕਿਆ, ਲੇਕਿਨ ਉੱਥੇ ਬਾਲਾ ਪ੍ਰੀਤਮ ਨਜ਼ਰ ਨਹੀਂ ਆਏ, ਉੱਥੇ ਸ੍ਰੀ ਰਾਮਚੰਦਰ ਜੀ ਮਹਾਰਾਜ ਖੜੇ ਨੇ। ਜਿਸ ਫੋਟੋ ਦਾ ਧਿਆਨ ਧਰ ਕੇ Pandit Shiv Dutt ਬੈਠਾ ਹੈ, ਅੱਜ ਗੁਰੂ ਗੋਬਿੰਦ ਸਿੰਘ ਜੀ ਉਸ ਰੂਪ ਵਿੱਚ Pandit Shiv Dutt ਦੇ ਸਾਹਮਣੇ ਖੜੇ ਨੇ। ਥੋੜੇ ਚਿਰ ਵਿੱਚ ਆਪਣਾ ਅਸਲੀ ਰੂਪ ਧਾਰਨ ਕਰ ਲਿਆ। ਬਸ ਇੰਨਾ ਹੀ ਕਰਨ ਦੀ ਦੇਰ ਸੀ। ਆਹੀ ਕੌਤਕ ਜਿਹਨੂੰ ਸਫਲ ਦਰਸ਼ਨ ਕਹਿੰਦੇ ਨੇ। ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਦਰਸ਼ਨ ਰਾਮਚੰਦਰ ਦੀ ਮੂਰਤ ਦੇ ਤਾਂ ਰੋਜ਼ ਹੀ ਕਰਦਾ ਸੀ, ਪਰ ਸਫਲ ਦਰਸ਼ਨ ਨਹੀਂ ਸੀ। ਸਫਲ ਦਰਸ਼ਨ ਇਹਨੂੰ ਕਹਿੰਦੇ ਨੇ। ਅੱਜ ਸਫਲ ਦਰਸ਼ਨ ਹੋਇਆ। ਜਦੋਂ ਸਫਲ ਦਰਸ਼ਨ ਪ੍ਰਾਪਤ ਹੋ ਜਾਂਦਾ ਹੈ ਤਾਂ ਉਦੋਂ Pandit Shiv Dutt ਫਿਰ ਪਾਗਲ ਹੋ ਗਿਆ, ਝੱਲਾ ਹੋ ਗਿਆ। ਝੱਲਾ ਇਹ ਨਹੀਂ ਵੀ ਉਹਦੇ ਦਿਮਾਗ 'ਚ ਫਰਕ ਪੈ ਗਿਆ, ਦੁਨੀਆ ਵਾਲੇ ਪਾਸੋਂ ਪਿਆਰ ਵਿੱਚ ਆ ਕੇ, ਉਤਸ਼ਾਹ ਵਿੱਚ ਆ ਕੇ, ਵਲਵਲੇ ਵਿੱਚ ਆ ਕੇ ਤੇ ਉਹ ਗੁਰੂ ਸਾਹਿਬ ਜੀ ਦੇ ਪਿੱਛੇ ਹੋ ਤੁਰਿਆ ਤੇ ਲੋਕਾਂ ਵਿੱਚ ਉੱਚੀ ਉੱਚੀ ਰੌਲਾ ਪਾਉਂਦਾ ਜਾਏ, ਮੇਰੇ ਰਾਮਚੰਦਰ ਜੀ ਆ ਗਏ। ਉਹ ਪਟਨਾ ਸਾਹਿਬ ਦੇ ਵਾਸੀਓ ਸਾਰੇ ਸੁਣ ਲਓ, ਆ ਬਾਲਕ ਨਹੀਂ, ਇਹ ਬਾਲਕ ਦੇ ਰੂਪ ਵਿੱਚ ਮੇਰੇ ਸਾਖਸ਼ਾਤ ਭਗਵਾਨ ਰਾਮਚੰਦਰ ਜੀ ਇਸ ਮਾਤ ਲੋਕ ਤੇ ਅਵਤਾਰ ਧਾਰਨ ਕਰਕੇ ਆਏ। ਸਾਰੇ ਪਟਨਾ ਸਾਹਿਬ ਵਿੱਚ ਢੰਡੋਰਾ ਦੇ ਦਿੱਤਾ Pandit Shiv Dutt ਨੇ ਤੇ ਉਸ ਦਿਨ ਤੋਂ ਲੈ ਕੇ ਬਾਲਾ ਪ੍ਰੀਤਮ ਦਾ ਸਾਧਕ ਬਣ ਗਿਆ, ਉਹਨਾਂ ਦਾ ਮੁਰੀਦ ਬਣ ਗਿਆ। ਸਾਧ ਸੰਗਤ ਜੀ, ਉਸ ਮੂਰਤ ਦੇ ਦਰਸ਼ਨ ਨੇ ਅਸਲੀ ਰੱਬ ਦੇ ਦਰਸ਼ਨ ਕਰਾ ਦਿੱਤੇ। ਇਹ ਜੁਗਤੀ ਹੈ ਮਹਾਂਪੁਰਸ਼ਾਂ ਦੀ, ਮੂਰਤ ਤੁਰਦੀ ਫਿਰਦੀ ਨਹੀਂ। ਮੂਰਤ ਭਾਵੇਂ ਮੂਰਤ ਹੀ ਹੈ, ਪਰ ਮੂਰਤ ਕਿਤੇ ਸਾਨੂੰ ਅਸਲੀ ਰੱਬ ਦੇ ਨਾਲ ਮਿਲਾ ਜ਼ਰੂਰ ਸਕਦੀ ਹੈ। ਇਸ ਲਈ ਸਾਧ ਸੰਗਤ ਜੀ ਆਓ, ਮੈਂ ਤੇ ਆਪਣੀ ਬੁੱਧੀ ਮੁਤਾਬਕ, ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਰੱਬ ਦਾ ਕੋਈ ਵਰਣਨ ਨਹੀਂ ਕੀਤਾ ਜਾ ਸਕਦਾ, ਰੱਬ ਬਾਰੇ ਕੁਝ ਦੱਸਿਆ ਨਹੀਂ ਜਾ ਸਕਦਾ, ਲੇਕਿਨ ਜਿੰਨੀ ਕੁ ਮੱਤ ਜਾਂ ਬੁੱਧ ਉਹ ਕਿਸੇ ਨੂੰ ਬਖਸ਼ਿਸ਼ ਕਰ ਦੇਵੇ, ਗੁਰੂ ਸਾਹਿਬ ਜੀ ਕਹਿੰਦੇ ਰੱਬ ਦੀ ਬਾਰੇ ਜਾਂ ਰੱਬ ਦੀ ਉਸਤਤ ਬਾਰੇ ਓਨਾ ਕੁ ਕੋਈ ਬਿਆਨ ਕਰ ਸਕਦਾ ਨਾ। ਇਸ ਲਈ ਆਪਣੀ ਤੁੱਛ ਬੁੱਧੀ ਮੁਤਾਬਕ ਬਾਬਾ ਜੀ ਦੇ ਕਿਰਪਾ ਦਾ, ਮਿਹਰ ਦਾ ਸਦਕਾ, ਗੁਰੂ ਸਾਹਿਬ ਜੀ ਦੇ ਬਚਨਾਂ ਦੇ ਆਸਰੇ, ਗੁਰੂ ਸਾਹਿਬ ਜੀ ਦੇ ਪਾਵਨ ਇਤਿਹਾਸ ਦੇ ਆਸਰੇ ਅਸੀਂ ਇਹ ਵਿਚਾਰਾਂ ਕਈ ਦਿਨ ਤੋਂ ਲੈ ਕੇ ਜੋ ਸ਼ੁਰੂ ਕੀਤੀਆਂ ਸਨ ਵੀ ਕੀ ਨਾਨਕਸਰ ਦੇ ਅੰਦਰ ਮੂਰਤ ਪੂਜਾ ਕੀਤੀ ਜਾਂਦੀ ਹੈ? ਜੇ ਮੂਰਤ ਪੂਜਾ ਨਹੀਂ ਕੀਤੀ ਜਾਂਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੂਜਾ ਹੀ ਕੀਤੀ ਜਾਂਦੀ ਹੈ, ਤੇ ਇਹ ਸਰੂਪ ਸੱਚਖੰਡ ਵਿੱਚ ਕਿਉਂ ਲਗਾਏ ਨੇ? ਤਾਂ ਇੰਨੀਆਂ ਕੁ ਵਿਚਾਰਾਂ ਦੇ ਬਾਅਦ ਸ਼ਾਇਦ ਆਪ ਜੀ ਦਾ ਇਹ ਸ਼ੰਕਾ ਨਿਵਰਤ ਹੋ ਗਿਆ ਹੋਵੇਗਾ ਕਿ ਇਹ ਸਰੂਪ ਲਾਉਣ ਦਾ ਮਕਸਦ ਕੀ ਹੈ। ਕੇਵਲ ਤੇ ਕੇਵਲ ਆਪਣੇ ਮਨ ਨੂੰ, ਆਪਣੇ ਧਿਆਨ ਨੂੰ ਗੁਰੂ ਦੇ ਨਾਲ ਜੋੜਨ ਵਾਸਤੇ, ਟਿਕਾਉਣ ਵਾਸਤੇ, ਤਾਂ ਕਿ ਉਸ ਸ਼ਬਦ ਵਿੱਚ, ਜਿਸ ਸ਼ਬਦ ਦੇ ਪੁਜਾਰੀ ਬਣਾਉਣ ਵਾਸਤੇ ਸਾਡੇ ਸਤਿਗੁਰੂ ਜੀ ਸਾਨੂੰ ਬਾਣੀ 'ਚ ਕਹਿੰਦੇ ਨੇ, ਜਿਸ ਸ਼ਬਦ ਨਾਲ ਸੁਰਤੀ ਜੋੜਨ ਵਾਸਤੇ ਸਾਡੇ ਸਤਿਗੁਰੂ ਜੀ ਦਾ ਸਾਨੂੰ ਉਪਦੇਸ਼ ਹੈ, ਵੀ ਉਹ ਸੁਰਤੀ ਉਸ ਸ਼ਬਦ ਦੇ ਨਾਲ ਸੌਖਿਆਂ ਜੁੜ ਸਕੇ। ਇਹ ਇੱਕ ਤਰੀਕਾ ਹੈ ਉਸ ਸੁਰਤੀ ਨੂੰ ਸ਼ਬਦ ਦੇ ਨਾਲ ਮੇਲ ਕਰਾਉਣ ਦਾ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ, ਭੁੱਲ ਚੁੱਕ ਦੀ ਖਿਮਾ, ਸਾਰੇ ਮਿਲ ਕੇ ਫਤਿਹ ਵਟਾਂਦਰੇ ਅੰਦਰ।